ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। U P S C ਦਾ ਰਿਜ਼ਲਟ ਆਇਆ ਹੋਇਆ ਤੇ ਮੈਂ ਕੋਸ਼ਿਸ਼ ਕਰ ਰਿਹਾ ਹਾਂ ਕਿ ਲਗਾਤਾਰ ਜਿੰਨੇ ਕੁ ਨੌਜਵਾਨ ਸੰਭਵ ਹੋ ਸਕਦੇ ਤੁਹਾਡੇ ਰੂਬਰੂ ਕਰੀਏ, ਜਿਨ੍ਹਾਂ ਨੇ ਦਸ ਲੱਖ ਜਿਹੜਾ ਨੌਜਵਾਨ ਐਗਜ਼ਾਮ 'ਚ ਬੈਠਦਾ ਹੈ ਤੇ ਇੱਕ ਹਜ਼ਾਰ ਨੌ ਜਾਣਿਆਂ ਦੀ ਲਿਸਟ ਆਈ ਹੈ ਜਿਹੜੀ ਚੁਣੇ ਗਏ ਨੇ। ਮੈਂ ਫਗਵਾੜੇ ਬੈਠਾ ਅੱਜ, ਸਿਦਕ ਸਿੰਘ ਨੌਜਵਾਨ ਸਾਡੇ ਨਾਲ ਅੱਜ ਦੀ ਮੁਲਾਕਾਤ ਦੇ ਵਿੱਚ ਸ਼ਾਮਲ ਹੋਣਗੇ, ਜਿਨ੍ਹਾਂ ਦਾ ਇੱਕ ਸੌ ਸਤਵੰਜਵਾਂ ਰੈਂਕ ਹੈ। ਛੇਵੀਂ ਵਾਰ ਜਾ ਕੇ, ਆਖਰੀ ਵਾਰ ਜਾ ਕੇ ਸਫਲ ਹੋਇਆ। ਸਿਦਕ ਸਿੰਘ ਨੇ ਸਿਦਕ ਨਹੀਂ ਹਾਰਿਆ। ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਸੀ ਠੀਕ ਕਰ ਰਹੇ, ਉਹ ਕਿਵੇਂ ਠੀਕ ਕੀਤੀਆਂ ਤੇ ਇਸ ਵਾਰ ਕਿਵੇਂ ਚੁਣੇ ਗਏ, ਚੁਣੇ ਗਏ ਤਾਂ ਬੜਾ ਬਿਹਤਰ ਰੈਂਕ ਵੀ ਆਇਆ। ਇਹ ਸਾਰੀਆਂ ਚੀਜ਼ਾਂ ਜਾਣਦੇ ਹਾਂ, ਤਿਆਰੀ ਕਿਵੇਂ ਕੀਤੀ, ਡੇ ਪ੍ਰੋਗਰਾਮ ਕੀ ਰਿਹਾ, ਸਾਰੀਆਂ ਚੀਜ਼ਾਂ ਦਾ ਉਹਨਾਂ ਤੋਂ ਉੱਤਰ ਲਵਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਇਸ ਨੌਜਵਾਨ ਦਾ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ, ਤੁਹਾਡੀ ਸਿਲੈਕਸ਼ਨ ਹੋਈ ਹੈ।
ਧੰਨਵਾਦ ਜੀ।
ਸਿਦਕ ਨੇ ਸਿਦਕ ਨਹੀਂ ਹਾਰਿਆ ਤੇ ਛੇਵੀਂ ਵਾਰ ਜਾ ਕੇ ਆਪਣੀ ਜਿਹੜੀ ਗੋਲ ਸੀ, ਟਾਰਗੇਟ ਸੀ, ਉਹਨੂੰ ਹਾਸਲ ਕੀਤਾ। ਇਹ ਸਫ਼ਰ ਕਿਵੇਂ ਰਿਹਾ?
ਸਫ਼ਰ ਜੀ ਲੰਬਾ ਰਿਹਾ, ਕਾਫੀ ਚੁਣੌਤੀਆਂ ਸੀਗੀਆਂ ਇਹਦੇ 'ਚ, ਹਰ ਤਰ੍ਹਾਂ ਦੇ ਇਹਦੇ 'ਚ ਇਮੋਸ਼ਨਸ ਮੈਂ ਐਕਸਪੀਰੀਅੰਸ ਕੀਤੇ, ਖੁਸ਼ੀ, ਬਹੁਤ ਵਾਰੀ ਦੁੱਖ ਵੀ ਮਿਲਿਆ, ਬਟ ਆਲ ਐਂਡ ਆਲ ਕਿਉਂਕਿ ਜਰਨੀ ਲਾਸਟ ਦੇ ਵਿੱਚ ਜਾ ਕੇ ਮੈਨੂੰ ਸਫਲਤਾ ਮਿਲ ਗਈ, ਇਸ ਕਾਰਨ ਮੈਂ ਕਹਾਂਗਾ ਵੀ ਓਵਰਆਲ ਜਰਨੀ ਬਹੁਤ ਵਧੀਆ ਰਹੀ।
ਜੀ, ਕਦੋਂ ਮਨ ਬਣਾ ਲਿਆ ਸੀਗਾ ਅਹ, ਕਿ ਇੱਧਰ ਨੂੰ ਤੁਰਨਾ ਹੈ?
ਮਨ ਮੈਂ ਜੀ ਬਣਾ ਲਿਆ ਸੀਗਾ ਜਦੋਂ ਅ, ਮੈਂ ਗ੍ਰੈਜੂਏਸ਼ਨ ਦੀ ਆਪਣੀ ਸ਼ੁਰੂਆਤ ਕਰਨੀ ਸੀਗੀ।
ਹਾਂਜੀ।
ਤੇ ਗ੍ਰੈਜੂਏਸ਼ਨ ਇਸ ਕਾਰਨ ਮੈਂ ਆਪਣੀ ਬੀ ਆਨਰਸ ਪੋਲੀਟੀਕਲ ਸਾਇੰਸ ਤੋਂ ਹੀ ਕੀਤੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ।
ਹੂੰ ਹੂੰ। ਹੂੰ ਹੂੰ।
ਤੇ ਉਦੋਂ ਤੋਂ ਮਨ ਸੀਗਾ ਮੇਰਾ ਕਿ U P S C civil services ਦੀ ਮੈਂ ਤਿਆਰੀ ਕਰਨੀ ਆ।
ਹੂੰ। ਜੀ, ਅਹ, ਤੁਹਾਡੀ ਮੁੱਢਲੀ ਐਜੂਕੇਸ਼ਨ ਕਿੱਥੋਂ ਦੀ ਹੈ ਤੇ ਕਿ- ਜਿਹੜੀ ਕਿੱਥੋਂ ਦੇ ਜੰਮੇ ਜਾਏ ਹੋ ਤੁਸੀਂ?
ਬੋਰਨ ਐਂਡ ਬ੍ਰੌਟ ਅਪ ਮੈਂ ਫਗਵਾੜੇ ਦਾ ਹੀ ਹਾਂ ਤੇ ਦਸਵੀਂ ਤੱਕ ਜਿਹੜੀ ਮੇਰੀ ਸਿੱਖਿਆ ਸੀਗੀ ਉਹ ਸੇਂਟ ਜੋਜ਼ਫਸ ਕਨਵੈਂਟ ਸਕੂਲ ਫਗਵਾੜਾ ਤੋਂ ਹੋਈ ਤੇ ਗਿਆਰ੍ਹਵੀਂ ਤੇ ਬਾਰ੍ਹਵੀਂ ਮੈਂ ਕੀਤੀ ਹੈ ਸਵਾਮੀ ਸੰਤ ਦਾਸ ਪਬਲਿਕ ਸਕੂਲ ਤੋਂ, ਫਗਵਾੜੇ ਤੋਂ ਹੀ।
ਹੂੰ ਹੂੰ। ਹਾਂਜੀ। ਜੀ। ਅੱਛਾ, ਜਦੋਂ ਗੋਲ ਮਿੱਥ ਲਿਆ ਵੀ ਇਹ ਕਰਨਾ ਹੈ, ਤੁਹਾਡੀ ਫੈਮਿਲੀ ਬੈਕਗ੍ਰਾਉਂਡ 'ਚ ਕੋਈ ਇਸ ਤਰ੍ਹਾਂ ਦਾ ਕੋਈ ਆਈਏਐਸ, ਆਈਪੀਐਸ ਜਾਂ ਸਿਵਲ ਸਰਵੈਂਟ ਸੀ ਪਹਿਲਾਂ?
ਨਹੀਂ ਜੀ, ਅ, ਸਾਡੀ ਫੈਮਿਲੀ ਦੇ ਵਿੱਚ ਜ਼ਿਆਦਾਤਰ ਲੋਕ ਬਿਜ਼ਨਸ ਹੀ ਕਰ ਰਹੇ ਨੇ।
ਜੀ।
ਮੇਰੇ ਫਾਦਰ ਸਾਹਿਬ ਦਾ ਵੀ ਆਪਣਾ ਬਿਜ਼ਨਸ ਆ ਤੇ ਮੇਰੇ ਬ੍ਰਦਰ ਨੇ ਵੀ ਉਹਨਾਂ ਨੂੰ ਜੁਆਇਨ ਕੀਤਾ। ਤੇ ਇੱਕ ਮੇਰੇ ਮਾਪਿਓ ਦਾ ਵੀ ਸੁਪਨਾ ਸੀਗਾ, ਮੇਰੇ ਗ੍ਰੈਂਡ ਪੇਰੈਂਟਸ ਦਾ ਸੁਪਨਾ ਸੀਗਾ ਕਿ ਮੈਂ ਬਿਊਰੋਕ੍ਰੇਸੀ ਵਾਲੇ ਪਾਸੇ ਜਾਵਾਂ ਤੇ ਉਹਨਾਂ ਨੇ ਮੈਨੂੰ ਕਾਫੀ ਮੋਟੀਵੇਟ ਕੀਤਾ U P S C civil services ਦੀ ਤਿਆਰੀ ਕਰਨ ਲਈ।
ਹੂੰ ਹੂੰ। ਜੀ, ਤੁਹਾਡਾ ਰੋਲ ਮਾਡਲ ਕੌਣ ਰਿਹਾ ਫਿਰ? ਬੰਦਾ ਬੰਦਾ ਇੱਕ ਰੋਲ ਮਾਡਲ ਚੁਣਦਾ ਨਾ ਜਦੋਂ ਨਵੇਂ ਖੇਤਰ 'ਚ ਜਾਂਦਾ ਹੈ।
ਰੋਲ ਮਾਡਲ ਤਾਂ ਜੀ ਇਸ ਜਰਨੀ ਦੇ ਵਿੱਚ ਮੇਰੇ ਫਾਦਰ ਸਾਹਿਬ ਹੀ ਸੀਗੇ।
ਜੀ।
ਉਹ ਇਸ ਲਈ ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ।
ਜੀ।
ਜਿੱਦਾਂ ਕਿ ਤੁਸੀਂ ਦੱਸਿਆ, ਕਾਫੀ ਲੰਬਾ ਸਫ਼ਰ ਸੀਗਾ, ਛੇਵਾਂ ਅਟੈਂਪਟ ਸੀਗਾ ਮੇਰਾ, ਤੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਜਾਂ ਜੇਕਰ ਮੈਂ ਕਹਾਂ ਮੇਰੀ ਪੂਰੀ ਫੈਮਿਲੀ ਦੀ ਸਪੋਰਟ ਤੋਂ ਬਿਨਾਂ ਗੱਲ ਬਣਨੀ ਨਹੀਂ ਸੀਗੀ।
ਅੱਛਾ।
ਤੇ ਜੋ ਸਿਵਲ ਸਰਵਿਸਿਜ਼ ਦੀਆਂ ਵੈਲਿਊਜ਼ ਹੈਗੀਆਂ, ਜੇਕਰ ਆਪਾਂ ਗੱਲ ਕਰੀਏ ਇੰਟੀਗ੍ਰਿਟੀ, ਐਮਪਥੀ, ਕੰਪੈਸ਼ਨ, ਇਹ ਸਾਰੀਆਂ ਚੀਜ਼ਾਂ ਮੈਨੂੰ ਆਪਣੇ ਘਰੋਂ ਹੀ ਮਿਲੀਆਂ, ਖਾਸ ਕਰ ਆਪਣੇ ਫਾਦਰ ਸਾਹਿਬ ਦੇ ਕੋਲੋਂ।
ਹੂੰ ਹੂੰ। ਹੂੰ। ਹੂੰ ਹੂੰ। ਅੱਛਾ। ਜੀ।
ਸੋ ਰੋਲ ਮਾਡਲ ਮੈਂ ਆਪਣੇ ਫਾਦਰ ਸਾਹਿਬ ਨੂੰ ਹੀ ਕਹਾਂਗਾ ਆਪਣਾ।
ਸਿਦਕ ਜੀ, ਜਦੋਂ ਆਪਾਂ ਸ਼ੁਰੂਆਤ ਕਰਨੀ ਹੈ, ਕਿਤਾਬਾਂ ਲੱਭਣੀਆਂ ਹੈ, ਕੋਚਿੰਗ ਲੱਭਣੀ ਹੈ, ਸਾਰਾ ਕੁਝ ਲੱਭਣੀ ਹੈ, ਇਹ ਸ਼ੁਰੂਆਤ ਫਿਰ ਕਿਵੇਂ ਰਹੀ? ਗ੍ਰੈਜੂਏਸ਼ਨ ਦੇ ਵਿੱਚ ਹੀ ਸ਼ੁਰੂਆਤ ਕਰਤੀ ਸੀ ਕਿ ਆਫਟਰ ਗ੍ਰੈਜੂਏਸ਼ਨ ਕੀਤੀ?
ਜਿਹੜੀ ਸਿਵਲ ਸਰਵਿਸਿਜ਼ ਦੀ ਤਿਆਰੀ ਸੀਗੀ ਸਿਸਟਮੈਟਿਕ ਤਰੀਕੇ ਨਾਲ, ਉਹ ਤਿਆਰੀ ਮੈਂ ਸ਼ੁਰੂ ਕੀਤੀ ਸੀ ਗ੍ਰੈਜੂਏਸ਼ਨ ਤੋਂ ਬਾਅਦ।
ਅੱਛਾ ਜੀ।
ਕੋਚਿੰਗ ਲੈਣ ਲਈ ਮੈਂ ਦਿੱਲੀ ਗਿਆ, ਉੱਥੇ ਜਾ ਕੇ ਸਿਵਲ ਸਰਵਿਸਿਜ਼ ਦੇ ਜਿਹੜੇ ਸੋਰਸਿਸ ਹੈਗੇ ਆ ਉਹ ਪਤਾ ਲੱਗਾ, ਕਿਹੜੀਆਂ ਕਿਹੜੀਆਂ ਕਿਤਾਬਾਂ ਆਪਾਂ ਪੜ੍ਹਨੀਆਂ, ਕਿਹੜੀਆਂ ਕਿਤਾਬਾਂ ਨੂੰ ਆਪਾਂ ਰੈਫਰ ਕਰਨਾ।
ਜੀ। ਹਾਂਜੀ।
ਆਪਸ਼ਨਲ ਸਬਜੈਕਟ ਮੇਰਾ ਪੋਲੀਟੀਕਲ ਸਾਇੰਸ ਹੈਗਾ, ਉਹ ਵੀ ਉੱਥੇ ਜਾ ਕੇ ਮੈਂ ਤਿਆਰ ਕੀਤਾ।
ਅੱਛਾ ਜੀ।
ਬਟ ਗ੍ਰੈਜੂਏਸ਼ਨ ਬੀਏ ਆਨਰਸ ਚੋਂ ਕਰਨ ਦਾ ਮੈਨੂੰ ਫਾਇਦਾ ਇਹ ਮਿਲਿਆ ਕਿ ਮੇਰਾ ਬੇਸ ਪਹਿਲਾਂ ਤਿਆਰ ਸੀਗਾ।
ਜੀ।
ਜਿਹੜੇ ਆਪਣੇ ਸੋਸ਼ਲ ਸਾਇੰਸਿਸ ਦੇ ਸਬਜੈਕਟ ਆ, ਉਹ ਮੈਂ ਪਹਿਲਾਂ ਪੜ੍ਹ ਲਏ ਸੀਗੇ।
ਜੀ।
ਸੋ ਬੇਸ ਮੇਰਾ ਪਹਿਲਾਂ ਤਿਆਰ ਸੀਗਾ ਦਿੱਲੀ ਜਾਣ ਤੋਂ।
ਜੀ।
ਜੀ,
ਦਿੱਲੀ ਕਿੰਨਾ ਟਾਈਮ ਰਹਿਣ ਦਾ ਮੌਕਾ ਮਿਲਿਆ ਫਿਰ?
ਦਿੱਲੀ ਮੈਂ ਲਗਭਗ ਦੋ ਸਾਲ ਰਿਹਾ ਤੇ ਉਸ ਤੋਂ ਬਾਅਦ ਫਿਰ ਮੈਂ ਘਰ ਆ ਗਿਆ ਸੀਗਾ, ਘਰ ਬੈਠ ਕੇ ਬਾਕੀ ਦੀ ਪ੍ਰੈਪਰੇਸ਼ਨ ਕੀਤੀ।
ਜੀ। ਕੋਚਿੰਗ ਕਿੰਨਾ ਟਾਈਮ ਕੀਤੀ?
ਕੋਚਿੰਗ ਮੈਂ ਚਾਰ ਤੋਂ ਪੰਜ ਮਹੀਨੇ ਕੀਤੀ ਸੀਗੀ। ਚਾਰ ਤੋਂ ਪੰਜ ਮਹੀਨੇ 'ਚ ਸਮਝ ਆ ਗਿਆ ਸੀਗਾ ਕਿ ਆਪਾਂ ਪੜ੍ਹਨਾ ਕਿਹੜੇ ਤਰੀਕੇ ਨਾਲ ਆ, ਸੋਰਸਿਸ ਕਿਹੜੇ ਆਪਾਂ ਰੈਫਰ ਕਰਨੇ ਆ, ਤੇ ਜ਼ਿਆਦਾ ਫੋਕਸ ਮੇਰਾ ਦਿੱਲੀ ਵੀ ਸੈਲਫ ਸਟੱਡੀ ਦੇ ਉੱਤੇ ਹੀ ਰਿਹਾ ਸੀਗਾ। ਬਟ ਇੱਕ ਗੱਲ ਸੀਗੀ ਕਿ ਦਿੱਲੀ ਬਾਕੀ ਡੇਢ ਸਾਲ ਮੈਂ ਇਸ ਲਈ ਰਿਹਾ ਕਿਉਂਕਿ ਉੱਥੇ ਪੜ੍ਹਨ ਦਾ ਮਾਹੌਲ ਬਹੁਤ ਵਧੀਆ ਸੀਗਾ।
ਜੀ। ਜੀ।
ਲਾਇਬ੍ਰੇਰੀ ਸੀਗੀਆਂ ਉੱਥੇ, ਐਸਪੀਰੈਂਟਸ ਤੁਹਾਡੇ ਵਰਗੇ ਹੀ ਤੁਹਾਡੇ ਨਾਲ ਪੜ੍ਹਦੇ ਹੁੰਦੇ ਆ ਤੇ ਉਹਨਾਂ ਨੂੰ ਦੇਖ ਕੇ ਵੀ ਮੋਟੀਵੇਸ਼ਨ ਮਿਲਦੀ ਆ ਜਦੋਂ ਸਾਰੇ ਸੇਮ ਤਰ੍ਹਾਂ ਦੀ ਚੀਜ਼ ਦੇ ਲਈ ਤਿਆਰੀ ਕਰਦੇ ਹੋਣ, ਤਾਂ ਉੱਥੇ ਵੀ ਪੜ੍ਹਨ ਦਾ ਕਾਫੀ ਮਜ਼ਾ ਆਇਆ।
ਜੀ। ਅੱਛਾ, ਤੁਸੀਂ ਕਿਹਾ ਕਿ ਤਰੀਕਾ ਸਮਝ ਆ ਗਿਆ।
ਜੀ।
ਉਹ ਚਾਰਾਂ ਮਹੀਨਿਆਂ 'ਚ, ਪੰਜਾਂ 'ਚ ਜਿਹੜਾ ਤਰੀਕਾ ਸਮਝ ਆਇਆ, ਕਿਹੜਾ ਤਰੀਕਾ ਸੀ ਜਿਹੜਾ ਸਮਝ ਆ ਗਿਆ?
ਤਰੀਕਾ ਤਾਂ ਜੀ ਦੇਖੋ, ਜੇਕਰ ਆਪਾਂ ਪ੍ਰੀਲਿਮਸ ਦੀ ਗੱਲ ਕਰੀਏ, ਹੁਣ ਜੇਕਰ ਪ੍ਰੀਲਿਮਸ ਦਾ ਪੇਪਰ ਆਪਾਂ ਕੱਢਣਾ, ਉੱਥੇ ਐਲੀਮੀਨੇਸ਼ਨ ਟੈਕਨੀਕ ਬਹੁਤ ਇੰਪੋਰਟੈਂਟ ਹੁੰਦੀ ਆ। ਚਾਰ ਆਪਸ਼ਨ ਸਾਨੂੰ ਦੇ ਦਿੰਦੇ ਆ, ਜਿਨ੍ਹਾਂ ਦੇ ਵਿੱਚ ਉਹਦੀ ਇੱਕ ਆਪਸ਼ਨ ਸਹੀ ਆ, ਤੇ ਇੱਕ ਤਾਂ ਗਲਤ ਆਪਸ਼ਨ ਨੂੰ ਆਪਾਂ ਐਲੀਮੀਨੇਟ ਕਿਹੜੇ ਤਰੀਕੇ ਨਾਲ ਕਰਨਾ, ਇੱਕ ਤਾਂ ਉਹ ਚੀਜ਼ ਸਮਝ ਆ ਗਈ।
ਹੂੰ।
ਦੂਸਰਾ, ਜਦੋਂ ਆਪਾਂ ਆਨਸਰ ਰਾਈਟਿੰਗ ਕਰਨੀ ਹੈ, ਕਿਹੜੀਆਂ ਚੀਜ਼ਾਂ ਦੇ ਉੱਤੇ ਆਪਾਂ ਜ਼ਿਆਦਾ ਫੋਕਸ ਕਰਨਾ।
ਹੂੰ। ਹੂੰ।
ਆਪਣੇ ਆਨਸਰ ਨੂੰ ਆਪਾਂ ਤਿੰਨ ਹਿੱਸਿਆਂ 'ਚ ਡਿਵਾਈਡ ਕਰਦੇ ਹਾਂ, ਇੰਟਰੋਡਕਸ਼ਨ, ਬਾਡੀ, ਕਨਕਲੂਜਨ।
ਜੀ। ਜੀ।
ਇੰਟਰੋਡਕਸ਼ਨ ਕਿਹੜੇ ਤਰੀਕੇ ਦੀ ਹੋਣੀ ਚਾਹੀਦੀ ਆ, ਬਾਡੀ ਨੂੰ ਕਿੱਦਾਂ ਆਪਾਂ ਅਲੱਗ-ਅਲੱਗ ਹੈਡਿੰਗਸ 'ਚ ਡਿਵਾਈਡ ਕਰਨਾ, ਕਨਕਲੂਜਨ ਕਿੱਦਾਂ ਲਿਖਣੀ ਆ, ਉਹ ਸਾਰੀਆਂ ਚੀਜ਼ਾਂ ਦੀ ਸਮਝ ਆ ਗਈ ਸੀਗੀ।
ਜੀ।
ਜੀ।
ਤੇ ਫਿਰ ਮੇਨਸ ਲਈ ਕੀ ਸਮਝਿਆ?
ਮੇਨਸ ਦੇ ਵਿੱਚ ਹੀ ਜਿਹੜੀ ਆਨਸਰ ਰਾਈਟਿੰਗ ਆ, ਉਹਦਾ ਹੀ ਮੈਂ ਤੁਹਾਨੂੰ ਦੱਸਿਆ ਵੀ ਤਿੰਨ ਹਿੱਸਿਆਂ 'ਚ ਆਪਾਂ ਉਹਨੂੰ ਡਿਵਾਈਡ ਕਰਾਂਗੇ ਆਨਸਰ ਨੂੰ, ਇੰਟਰੋਡਕਸ਼ਨ, ਬਾਡੀ, ਕਨਕਲੂਜਨ।
ਜੀ ਜੀ।
ਕਿਵੇਂ ਆਪਣੀ ਇੰਟਰੋਡਕਸ਼ਨ ਤੇ ਕਨਕਲੂਜਨ ਨੂੰ ਆਪਾਂ ਇਨੋਵੇਟਿਵ ਬਣਾਉਣਾ, ਬਾਡੀ ਨੂੰ ਕਿੱਦਾਂ ਆਪਾਂ ਮਲਟੀ ਡਾਇਮੈਂਸ਼ਨਲ ਬਣਾਉਣਾ, ਅਲੱਗ-ਅਲੱਗ ਪੁਆਇੰਟਸ ਦੇ ਨਾਲ ਉਹਨੂੰ ਇੰਟਰਲਿੰਕ ਕਰਨਾ। ਕੁਐਸਚਨ ਜੇਕਰ ਸੁਸਾਇਟੀ ਦਾ, ਕਿਤੇ ਨਾ ਕਿਤੇ ਆਪਾਂ ਪੋਲੀਟੀਕਲ ਐਸਪੈਕਟ ਦੇ ਨਾਲ ਉਹਨੂੰ ਲਿੰਕ ਕਰਾਂਗੇ, ਟੈਕਨੋਲੋਜੀ ਨਾਲ ਲਿੰਕ ਕਰਾਂਗੇ। ਸੋ ਆਪਣੇ ਆਨਸਰ ਨੂੰ ਜ਼ਿਆਦਾ ਬਰੋਡ ਕਿੱਦਾਂ ਬਣਾਉਣਾ, ਉਹ ਸਾਰੀਆਂ ਚੀਜ਼ਾਂ ਦੀ ਸਮਝ ਆਈ।
ਪੰਜ ਵਾਰੀਆਂ 'ਚ ਤੁਹਾਨੂੰ, ਛੇ ਵਾਰੀਆਂ ਦੇ ਵਿੱਚ ਤੁਹਾਨੂੰ ਤਿੰਨ ਵਾਰ ਇੰਟਰਵਿਊ ਤੱਕ ਪਹੁੰਚਣ ਦਾ ਮੌਕਾ ਮਿਲਿਆ, ਆਖਰੀ ਵਾਰ ਇਹ ਸਫਲਤਾ ਹਾਸਲ ਹੋਈ ਹੈ। ਕਿਹੜੀਆਂ ਕਮੀਆਂ ਰਹਿ ਗਈਆਂ ਸੀ ਕਿ ਤੁਸੀਂ ਸ਼ਾਇਦ ਪਾਰ ਨਹੀਂ ਸੀ ਕਰ ਪਾ ਰਹੇ?
ਇੱਕ ਤਾਂ ਜੀ ਮੈਂ ਗਲਤੀ ਜਿਹੜੀ ਕਰ ਰਿਹਾ ਸੀਗਾ, ਉਹ ਸੀਗਾ ਕਿ ਮੈਂ ਆਨਸਰ ਰਾਈਟਿੰਗ ਦੇ ਉੱਤੇ ਘੱਟ ਫੋਕਸ ਕਰ ਰਿਹਾ ਸੀਗਾ।
ਜੀ।
ਚੀਜ਼ ਦੀ ਸਮਝ ਹੋਣੀ ਤੇ ਚੀਜ਼ ਨੂੰ ਔਨ ਪੇਪਰ ਲਿਖਣਾ ਦੋ ਅਲੱਗ-ਅਲੱਗ ਚੀਜ਼ਾਂ ਨੇ।
ਜੀ।
ਮੇਰਾ ਪਹਿਲਾਂ ਜ਼ਿਆਦਾ ਫੋਕਸ ਸੀਗਾ ਕੰਟੈਂਟ ਦੇ ਉੱਤੇ ਕਿ ਮੇਰੇ ਕੋਲ ਵਧੀਆ ਕੰਟੈਂਟ ਹੋਣਾ ਚਾਹੀਦਾ, ਤੇ ਸਿਰਫ ਕੰਟੈਂਟ ਦੀ ਮਹਾਰਤ ਦੇ ਨਾਲ ਪੇਪਰ ਨਹੀਂ ਨਿਕਲ ਸਕਦਾ, ਆਪਾਂ ਨੂੰ ਆਨਸਰ ਰਾਈਟਿੰਗ ਨਾਲ ਕਰਨੀ ਪਏਗੀ।
ਜੀ।
ਜੇਕਰ ਆਨਸਰ ਰਾਈਟਿੰਗ ਦੇ ਉੱਤੇ ਸਾਡੀ ਪਕੜ ਵਧੀਆ ਨਹੀਂ ਹੋਏਗੀ ਤਾਂ ਸ਼ਾਇਦ ਬਹੁਤ ਵਧੀਆ ਨੰਬਰ ਨਹੀਂ ਮਿਲਣਗੇ। ਸੋ ਇੱਕ ਤਾਂ ਮੈਂ ਗਲਤੀ ਇਹ ਕਰ ਰਿਹਾ ਸੀਗਾ। ਦੂਸਰਾ, ਕਿਤੇ ਨਾ ਕਿਤੇ ਮੈਂਟਰਸ਼ਿਪ ਦੀ ਕਮੀ ਵੀ ਸੀਗੀ ਮੇਰੀ ਤਿਆਰੀ ਦੇ ਵਿੱਚ। ਇਸ ਸਾਲ ਮੈਂ ਦੋ ਚੰਗੇ ਮੈਂਟਰਸ ਨੂੰ ਆਪਣੇ ਨਾਲ ਰੱਖਿਆ, ਜਿਨ੍ਹਾਂ ਨੇ ਬਹੁਤ ਵਧੀਆ ਮੈਨੂੰ ਗਾਈਡ ਕੀਤਾ ਕਿ ਕਿੱਥੇ ਕਿੱਥੇ ਮੈਂ ਚੀਜ਼ਾਂ ਨੂੰ ਬਦਲ ਕੇ ਥੋੜ੍ਹਾ ਹੋਰ ਵਧੀਆ ਕਰ ਸਕਦਾ, ਸੁਧਾਰ ਕਰ ਸਕਦਾ, ਅਤੇ ਮੈਨੂੰ ਲੱਗਦਾ ਉਹਨਾਂ ਦੀ ਗਾਈਡੈਂਸ ਸਦਕਾ ਮੇਰੇ ਜਿਹੜੇ ਮੇਨਸ ਦੇ ਨੰਬਰ ਆ, ਉਹਨਾਂ ਦੇ ਵਿੱਚ ਇੰਪਰੂਵਮੈਂਟ ਹੋਈ ਆ।
ਮੈਂਟਰਸ ਨੇ ਕੀ ਸੁਜੈਸ਼ਨਸ ਦਿੱਤੇ, ਕੀ ਸਲਾਹ ਦਿੱਤੀ, ਕੀ ਇੰਪਰੂਵਮੈਂਟ ਹੋਈ ਜਿਹਦੇ ਨਾਲ ਤੁਹਾਨੂੰ ਸਫਲਤਾ ਮਿਲੀ?
ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜੀ, ਬਹੁਤ ਸਾਰੀਆਂ ਛੋਟੀਆਂ ਛੋਟੀਆਂ ਚੀਜ਼ਾਂ ਸੀਗੀਆਂ, ਬਟ ਜੇਕਰ ਆਪਾਂ ਉਹਨਾਂ ਨੂੰ ਜੋੜ ਦਈਏ ਤਾਂ ਉਹਦਾ ਓਵਰਆਲ ਇੰਪੈਕਟ ਕਾਫੀ ਹੁੰਦਾ। ਹੁਣ ਇੱਕ ਚੀਜ਼ ਜਿਹੜੀ ਮੇਰੇ ਮੈਂਟਰ ਨੇ ਮੈਨੂੰ ਦੱਸੀ ਕਿ ਆਪਾਂ ਤੋਂ ਜਿਹੜਾ U P S C question ਪੁੱਛਦਾ, ਉਹਦੇ ਦੋ ਪਾਰਟਸ ਹੁੰਦੇ ਆ, ਇੱਕ ਨਾਨ ਕੋਰ ਪਾਰਟ, ਇੱਕ ਕੋਰ ਪਾਰਟ। ਤੇ ਜ਼ਿਆਦਾਤਰ ਐਸਪੀਰੈਂਟਸ, ਜੋ ਗਲਤੀ ਮੈਂ ਵੀ ਕਰ ਰਿਹਾ ਸੀਗਾ, ਉਹ ਕੋਰ ਪਾਰਟ ਦੇ ਉੱਤੇ ਫੋਕਸ ਕਰਦੇ ਸੀਗੇ, ਜੋ ਮੇਨ ਕੁਐਸਚਨ ਹੈਗਾ, ਬਟ ਇੱਕ ਕੁਐਸਚਨ ਦਾ ਕੰਟੈਕਸਟ ਵੀ ਹੁੰਦਾ।
ਅੱਛਾ। ਜੀ।
ਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਉਸ ਕੰਟੈਕਸਟ ਨੂੰ ਤੁਸੀਂ ਯੂਜ਼ ਕਰੋ ਐਜ਼ ਇੰਟਰੋਡਕਸ਼ਨ।
ਜੀ।
ਇਹਦੇ ਨਾਲ ਐਗਜ਼ਾਮੀਨਰ ਨੂੰ ਵੀ ਸਮਝ ਆ ਜਾਂਦਾ ਕਿ ਕੁਐਸਚਨ ਦੀ ਜਿਹੜੀ ਨਬਜ਼ ਹੈ, ਉਹ ਸਟੂਡੈਂਟ ਨੇ ਸਮਝ ਲਈ।
ਹੂੰ ਹੂੰ
ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਬਾਡੀ ਪੋਰਸ਼ਨ ਦੇ ਵਿੱਚ ਫਲੋ ਚਾਰਟਸ ਬਣਾਉਣੇ, ਡਾਇਗਰਾਮਸ ਬਣਾਉਣੇ, ਮੈਪਸ ਬਣਾਉਣੇ, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਇਹਨਾਂ ਦਾ ਯੂਜ਼ ਕਰੋ, ਇਹਦੇ ਨਾਲ ਜਿਹੜਾ ਆਨਸਰ ਦਾ ਓਵਰਆਲ ਇੰਪੈਕਟ ਹੈ ਉਹ ਉੱਭਰ ਕੇ ਆਉਂਦਾ।
ਜੀ।
ਤੇ ਕਨਕਲੂਜਨ ਨੂੰ ਆਪਾਂ ਕਿੱਦਾਂ ਹੋਰ ਇਨੋਵੇਟਿਵ ਬਣਾ ਸਕਦੇ ਹਾਂ, ਉਹ ਵਾਲੀਆਂ ਚੀਜ਼ਾਂ ਵੀ ਮੈਨੂੰ ਉਹਨਾਂ ਕੋਲੋਂ ਸਿੱਖਣ ਨੂੰ ਮਿਲੀਆਂ।
ਕਿਤਾਬਾਂ ਉਹੀ ਹੈ, ਸਾਰਾ ਕੁਝ ਉਹੀ ਹੈ, ਸਾਰਾ ਸਭ ਕੁਝ ਉਹੀ ਹੈ। ਜਦੋਂ ਤੁਹਾਨੂੰ ਵੱਲ ਆ ਗਿਆ ਪੜ੍ਹਨ ਦਾ, ਆਪਾਂ ਕਹਿੰਦੇ ਵੀ ਪਤਾ ਲੱਗ ਗਿਆ ਵੀ ਐਂ ਪੜ੍ਹਨਾ ਹੈ, ਡੇ ਪਲਾਨ ਕਿਵੇਂ ਰੱਖਿਆ ਫਿਰ?
ਡੇ ਪਲਾਨ ਮੇਰਾ ਇੱਦਾਂ ਸੀਗਾ ਜੀ ਕਿ ਮੈਂ ਜ਼ਿਆਦਾ ਪੜ੍ਹਾਈ ਰਾਤ ਨੂੰ ਕਰਦਾ ਸੀਗਾ।
ਅੱਛਾ।
ਜੀ, ਜਿਹੜੀ ਮੇਰੀ ਮੈਜੋਰਿਟੀ ਆਫ ਪੜ੍ਹਾਈ ਸੀਗੀ, ਉਹ ਰਾਤ ਦੇ ਜਾਂ ਸ਼ਾਮ ਦੇ ਆਪਾਂ ਕਹਿ ਲਈਏ ਸੱਤ ਕੁ ਵਜੇ ਸ਼ੁਰੂ ਹੁੰਦੀ ਸੀਗੀ ਅਤੇ ਸਵੇਰ ਸੱਤ ਵਜੇ ਤੀਕਰ ਚੱਲਦੀ ਸੀਗੀ।
ਅੱਛਾ, ਬਾਰਾਂ ਘੰਟੇ ਰਾਤ ਨੂੰ ਹੀ ਪੜ੍ਹਦੇ ਸੀ।
ਜੀ, ਕਿਉਂਕਿ ਮੇਰਾ ਮੰਨਣਾ ਸੀਗਾ ਕਿ ਜਿਹੜਾ ਉਹ ਵਾਲਾ ਟਾਈਮ ਹੈਗਾ, ਉਹ ਕਾਫੀ ਸ਼ਾਂਤੀ ਵਾਲਾ ਟਾਈਮ ਹੁੰਦਾ ਅਤੇ ਬਹੁਤ ਜ਼ਿਆਦਾ ਡਿਸਟਰਬੈਂਸ ਦਾ ਸੋਰਸ ਰਹਿੰਦਾ ਨਹੀਂ, ਸੋਸ਼ਲ ਮੀਡੀਆ ਨਹੀਂ ਹੁੰਦਾ, ਲੋਕਾਂ ਦੀ ਕਾਲਸ ਵਗੈਰਾ ਨਹੀਂ ਆਉਂਦੀਆਂ, ਅਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀਗਾ ਕਿ ਪ੍ਰੋਡਕਟੀਵਿਟੀ ਵੀ ਮੇਰੀ ਜ਼ਿਆਦਾ ਰਾਤ ਨੂੰ ਹੀ ਆ।
ਜੀ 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 ਜੀ।
ਸੋ ਮੇਰਾ ਡੇ ਪਲਾਨ ਡੇ ਪਲਾਨ ਨਹੀਂ ਸੀਗਾ, ਉਹ ਨਾਈਟ ਪਲਾਨ ਹੀ ਸੀਗਾ, ਆਪਾਂ ਇੱਦਾਂ ਕਹਿ ਸਕਦੇ ਹਾਂ।
<laughs> ਜੀ। ਅੱਜ ਜੇ ਅੱਜ ਕਿਸੇ ਨੂੰ ਤੁਸੀਂ ਹੁਣ ਸੁਜੈਸਟ ਕਰੋ, ਤੁਹਾਡਾ ਇੱਕ ਤਾਂ ਮੈਂ ਪੁੱਛਣਾ ਚਾਹਾਂਗਾ ਤੁਹਾਡਾ ਮੀਡੀਅਮ ਕੀ ਸੀ ਐਗਜ਼ਾਮ ਦਾ?
ਜੀ ਜੀ ਮੇਰਾ ਇੰਗਲਿਸ਼ ਮੀਡੀਅਮ ਸੀਗਾ ਜੀ, ਅੰਗਰੇਜ਼ੀ।
ਇੰਗਲਿਸ਼ ਮੀਡੀਅਮ। ਅੱਜ ਜੇ ਤੁਸੀਂ ਕਿਸੇ ਨੂੰ ਸਲਾਹ ਦੇਣੀ ਹੋਵੇ, ਕਿਉਂਕਿ ਛੇ ਵਾਰ ਐਗਜ਼ਾਮ 'ਚ ਬੈਠਣਾ, ਅਲੱਗ-ਅਲੱਗ ਅਨੁਭਵ ਹੋਣੇ, ਅਲੱਗ ਫੇਲੀਅਰ ਫੇਸ ਕਰਨੇ, ਅੱਜ ਜੇ ਸਲਾਹ ਦੇਣੀ ਹੋਵੇ ਕਿਸੇ ਨੂੰ ਤਾਂ ਕਿਵੇਂ ਦੱਸੋਗੇ ਕਿ ਇੱਥੋਂ ਹੀ ਸ਼ੁਰੂ ਕਰਨਾ ਚਾਹੀਦਾ ਹੈ, ਇਸ ਤਰ੍ਹਾਂ ਸ਼ੁਰੂ ਕਰਨਾ ਚਾਹੀਦਾ ਹੈ, ਗ੍ਰੈਜੂਏਸ਼ਨ ਚੋਂ ਕਰਨਾ ਚਾਹੀਦਾ ਹੈ, ਪਹਿਲਾਂ ਕਰਨਾ ਚਾਹੀਦਾ ਹੈ? ਤੁਹਾਡੀ ਮੁੱਢਲੀ ਸਲਾਹ ਕੀ ਹੋਊਗੀ?
ਦੇਖੋ ਜੀ, ਇਸ ਪੇਪਰ ਦੇ ਵਿੱਚ ਗ੍ਰੈਜੂਏਸ਼ਨ ਤੁਸੀਂ ਜਿਹੜੀ ਮਰਜ਼ੀ ਸਟਰੀਮ ਤੋਂ ਕੀਤੀ ਹੋਏ, ਮੈਨੂੰ ਲੱਗਦਾ ਸਾਰੇ ਇਕੁਅਲੀ ਪਲੇਸਡ ਹੀ ਹੁੰਦੇ ਆ।
ਜੀ ਜੀ
ਤਿਆਰੀ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ ਪ੍ਰੀਵੀਅਸ ਈਅਰ ਕੁਐਸਚਨਸ ਤੋਂ। ਸਭ ਤੋਂ ਪਹਿਲਾਂ ਤਾਂ ਤੁਸੀਂ ਪ੍ਰੀਵੀਅਸ ਈਅਰ ਕੁਐਸਚਨਸ ਦੇਖੋ ਕਿ ਯੂ ਪੀ ਐਸ ਸੀ ਕਿਹੜੇ ਟਾਈਪ ਦੇ ਕੁਐਸਚਨ ਪੁੱਛ ਰਿਹਾ, ਚਾਹੇ ਉਹ ਪ੍ਰੀਲਿਮਸ ਆ, ਚਾਹੇ ਉਹ ਮੇਨਸ ਆ।
ਜੀ ਜੀ
ਇਹਦੇ ਤੋਂ ਸਾਨੂੰ ਇਹ ਪਤਾ ਲੱਗ ਜਾਏਗਾ ਕਿ ਆਪਾਂ ਕਿਹੜੇ ਟੌਪਿਕਸ ਉੱਤੇ ਜ਼ਿਆਦਾ ਫੋਕਸ ਕਰਨਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੋ ਗਈ।
ਜੀ ਜੀ ਜੀ
ਹੁਣ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਕਿਹੜੇ ਟੌਪਿਕਸ 'ਤੇ ਜ਼ਿਆਦਾ ਆਪਾਂ ਫੋਕਸ ਕਰਨਾ, ਉਸ ਤੋਂ ਬਾਅਦ ਆਪਾਂ ਉਹਨਾਂ ਦਾ ਕੰਟੈਂਟ ਇਕੱਠਾ ਕਰੀਏ ਤੇ ਜਿਹੜੀਆਂ ਚੀਜ਼ਾਂ ਆਪਾਂ ਪੜ੍ਹ ਰਹੇ ਹਾਂ ਉਹਨਾਂ ਦਾ ਰੱਟਾ ਘੱਟ ਮਾਰਨਾ ਤੇ ਸਮਝਣਾ ਜ਼ਿਆਦਾ, ਕਿਉਂਕਿ ਅੱਜ ਦੇ ਟਾਈਮ ਯੂ ਪੀ ਐਸ ਸੀ, ਭਾਵੇਂ ਆਪਾਂ ਪ੍ਰੀਲਿਮਸ ਦੀ ਗੱਲ ਕਰੀਏ ਜਾਂ ਮੇਨਸ ਦੀ ਗੱਲ ਕਰੀਏ, ਬਹੁਤ ਐਨਾਲਿਟੀਕਲ ਤੇ ਕਨਸੈਪਚੁਅਲ ਕੁਐਸਚਨ ਆ ਰਹੇ ਆ।
ਜੀ ਜਾਣੀ ਰੱਟਾ ਰੱਟਾ ਖਤਮ ਕਰ ਰਹੀ ਹੈ।
ਹਾਂਜੀ, ਬਿਲਕੁਲ ਕਹਿ ਸਕਦੇ ਹਾਂ ਆਪਾਂ ਰੱਟਾ ਖਤਮ ਕਰ ਰਹੀ ਹੈ। ਤੇ ਆਪਾਂ ਜਦੋਂ ਤਿਆਰੀ ਕਰਨੀ ਆ, ਫੋਕਸ ਜ਼ਿਆਦਾ ਐਨਾਲਿਟੀਕਲ ਤੇ ਕਨਸੈਪਚੁਅਲ ਅੰਡਰਸਟੈਂਡਿੰਗ ਉੱਤੇ ਆਪਾਂ ਰੱਖਣਾ। ਤੀਸਰੀ ਗੱਲ, ਰਿਟਨ ਪ੍ਰੈਕਟਿਸ ਜ਼ਿਆਦਾ ਤੋਂ ਜ਼ਿਆਦਾ ਕਰਨੀ ਆ, ਮੌਕ ਟੈਸਟ ਜ਼ਿਆਦਾ ਤੋਂ ਜ਼ਿਆਦਾ ਦੇਣੇ ਆ। ਤੇ ਇਸ ਤੋਂ ਇਲਾਵਾ ਕੋਸ਼ਿਸ਼ ਕਰੋ ਕਿ ਤੁਹਾਡੇ ਕੋਲੋਂ ਮੈਂਟਰ ਵਧੀਆ ਹੋਣ ਜਿਹੜੇ ਤੁਹਾਨੂੰ ਗਾਈਡ ਕਰ ਸਕਣ ਜਿੱਥੇ ਤੁਸੀਂ ਗਲਤੀ ਕਰ ਰਹੇ ਹੋ। ਕਈ ਵਾਰੀ ਗਲਤੀ ਆਪਣੇ ਆਪ ਦੇ ਪਕੜ 'ਚ ਨਹੀਂ ਆਉਂਦੀ, ਸੋ ਜੇਕਰ ਕੋਈ ਐਕਸਪੀਰੀਅੰਸਡ ਮੈਂਟਰ ਤੁਹਾਡੇ ਨਾਲ ਹੈਗਾ ਤਾਂ ਸ਼ਾਇਦ ਇਹ ਵਾਲਾ ਸਫ਼ਰ ਥੋੜ੍ਹਾ ਜਿਹਾ ਸੁਖਾਲਾ ਹੋ ਜਾਏਗਾ।
ਜੀ। ਲੰਬਾ ਬਹੁਤ ਸੀ ਸਫ਼ਰ, ਹਰ ਹਰ ਐਗਜ਼ਾਮ ਤੋਂ ਬਾਅਦ ਇੱਕ ਸਾਲ, ਹਰ ਐਗਜ਼ਾਮ ਤੋਂ ਬਾਅਦ ਇੱਕ ਸਾਲ, ਪੰਜ ਫੇਲੀਅਰ ਹੀ ਕਵਾਂਗੇ ਉਹਨਾਂ ਨੂੰ, ਪੰਜ ਪੜਾਅ ਸੀ ਜਾਂ ਇਹ ਕਹਿ ਲਈਏ, ਉਹਨਾਂ ਵਿੱਚ ਦੀ ਲੰਘਣਾ ਤੇ ਹੌਸਲਾ ਕਿਵੇਂ ਬਣਿਆ ਰਿਹਾ ਵੀ ਇੱਕ ਤੋਂ ਬਾਅਦ ਇੱਕ ਐਗਜ਼ਾਮ ਦੇਣਾ ਹੈ, ਇੱਕ ਤੋਂ ਬਾਅਦ ਇੱਕ ਦੇਣਾ ਹੈ, ਨਹੀਂ ਤਾਂ ਬੰਦਾ ਦੋ ਤਿੰਨ ਚਾਰ ਥੱਕ ਜਾਂਦਾ ਵੀ ਬਸ ਕਰੀਏ।
ਜੀ।
ਇਹ ਸਿਦਕ ਕਿਵੇਂ ਬਣਾ ਕੇ ਰੱਖਿਆ?
ਦੇਖੋ ਜੀ, ਮੈਨੂੰ ਇੱਦਾਂ ਲੱਗਦਾ ਕਿ ਜੇਕਰ ਆਪਾਂ ਅਕੈਡਮਿਕਸ ਦੀ ਗੱਲ ਕਰੀਏ ਜਾਂ ਕੰਪੀਟੀਸ਼ਨ ਦੀ ਗੱਲ ਕਰੀਏ ਜਾਂ ਜ਼ਿੰਦਗੀ ਦੇ ਕਿਸੇ ਵੀ ਪੜਾਅ ਦੀ ਗੱਲ ਕਰੀਏ, ਜਿਹੜੀ ਚੀਜ਼ ਸਾਡਾ ਹੌਸਲਾ ਬਣਾ ਕੇ ਰੱਖਦੀ ਹੈ, ਤਿੰਨ ਜਾਂ ਚਾਰ ਫੈਕਟਰ ਹੈ।
ਹਾਂਜੀ।
ਸਭ ਤੋਂ ਪਹਿਲੀ ਚੀਜ਼ ਤਾਂ ਹੈਗੀ ਹੈ ਜੀ ਕੈਪੇਬਿਲਿਟੀ।
ਹੂੰ
ਮੈਨੂੰ ਇਹ ਪਤਾ ਸੀਗਾ ਕਿ ਇਹ ਵਾਲਾ ਪੇਪਰ ਮੈਂ ਕਰੈਕ ਕਰ ਸਕਦਾ। ਤਿੰਨ ਵਾਰੀ ਜਿੱਦਾਂ ਕਿ ਮੈਂ ਇੰਟਰਵਿਊ ਦਿੱਤਾ, ਪਿਛਲੀ ਵਾਰੀ ਜਿਹੜਾ ਮੇਰਾ ਪਿਛਲਾ ਅਟੈਂਪਟ ਸੀਗਾ, ਜਿਹੜੀ ਸੈਕਿੰਡ ਲਿਸਟ ਆਪਣੀ ਆਉਂਦੀ ਹੈ, ਉਹ ਸਿਰਫ ਮੈਂ ਦੋ ਨੰਬਰਾਂ ਤੋਂ ਮਿਸ ਕੀਤੀ।
ਹੂੰ ਹੂੰ
ਤੇ ਕਿਤੇ ਨਾ ਕਿਤੇ ਇੰਨਾ ਕੁ ਤਾਂ ਅੰਦਰੋਂ ਪਤਾ ਸੀਗਾ ਕਿ ਇਹ ਵਾਲਾ ਪੇਪਰ ਮੈਂ ਕਰੈਕ ਕਰ ਸਕਦਾ। ਦੂਸਰੀ ਚੀਜ਼ ਤੇ ਸ਼ਾਇਦ ਜਿਹੜੀ ਸਭ ਤੋਂ ਵੱਡੀ ਵੱਡਾ ਫੈਕਟਰ ਸੀਗਾ ਜਿਹਨੇ ਮੇਰਾ ਹੌਸਲਾ ਬਣਾ ਕੇ ਰੱਖਿਆ, ਉਹ ਸੀਗਾ ਮੇਰੀ ਫੈਮਿਲੀ ਸਪੋਰਟ।
ਹਾਂਜੀ
ਮੇਰੇ ਗ੍ਰੈਂਡ ਪੇਰੈਂਟਸ, ਪੇਰੈਂਟਸ, ਬ੍ਰਦਰ, ਇਹਨਾਂ ਸਾਰਿਆਂ ਦੀ ਫੁੱਲ ਸਪੋਰਟ ਸੀਗੀ ਕਿ ਤੂੰ ਪੇਪਰ ਦੀ ਤਿਆਰੀ ਕਰ, ਹੋਰ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਹੈ ਨਹੀਂ ਗੀ। ਤੇ ਤੀਸਰਾ ਸੀਗਾ ਜੀ ਕੰਸਿਸਟੈਂਸੀ। ਇੱਕ ਚੀਜ਼ ਕਿਤੇ ਨਾ ਕਿਤੇ ਮੇਰੇ ਅੰਦਰ ਸੀਗੀ ਕਿ ਮੈਂ ਕੰਸਿਸਟੈਂਟਲੀ ਪੜ੍ਹ ਸਕਦਾ ਸੀਗਾ ਡਿਸਪਾਈਟ ਫੇਲੀਅਰ। ਜਦੋਂ ਫੇਲੀਅਰ ਮਿਲਦਾ, ਦੋ ਤਿੰਨ ਚਾਰ ਦਿਨ ਜਾਂ ਕਈ ਵਾਰੀ ਇੱਕ ਹਫ਼ਤਾ ਚਲੇ ਜਾਂਦਾ, ਖਰਾਬ ਹੋ ਜਾਂਦਾ, ਜਦੋਂ ਥੋੜ੍ਹਾ ਜਿਹਾ ਬੰਦਾ ਡਿਪਰੈਸ ਫੀਲ ਕਰਦਾ, ਬਟ ਇੱਕ ਅੰਦਰੋਂ ਦੀ ਚੀਜ਼ ਸੀਗੀ ਕਿ ਦੁਬਾਰਾ ਉੱਠਣਾ, ਖੜ੍ਹੇ ਹੋਣਾ ਅਤੇ ਪੜ੍ਹਾਈ ਕਰਨੀ ਆ।
ਹਾਂਜੀ।
ਅਤੇ ਚੌਥੀ ਚੀਜ਼ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਵਾਰੀ ਰੱਬ ਦੀ ਵੀ ਕਿਰਪਾ ਸੀਗੀ, ਲੱਕ ਵੀ ਇੱਕ ਇੰਪੋਰਟੈਂਟ ਫੈਕਟਰ ਹੁੰਦਾ, ਅਤੇ ਜੇਕਰ ਆਹ ਸਾਰੇ ਫੈਕਟਰ ਤੁਹਾਡੇ ਨਾਲ ਆ ਜਾਣ, ਜੋ ਮੈਂ ਮੰਨ ਕੇ ਚੱਲਦਾ ਇਸ ਅਟੈਂਪਟ 'ਚ ਆ ਗਏ, ਤੇ ਉਹਦੇ ਕਾਰਨ ਮੈਨੂੰ ਲੱਗਦਾ ਇਸ ਵਾਰੀ ਆਪਾਂ ਕਰੈਕ ਕਰ ਲਿਆ, ਕਲੀਅਰ ਕਰ ਲਿਆ।
ਇਸ ਸਫ਼ਰ ਦੇ ਵਿੱਚੋਂ ਕੋਈ ਪਿਨ ਪੁਆਇੰਟ ਕੀਤੀ ਚੀਜ਼ ਵੀ ਆਹ ਚੀਜ਼ ਬਹੁਤ ਹੈਲਪਫੁਲ ਹੈ, ਕੋਈ ਦੋ ਚੀਜ਼ਾਂ ਹੋਣ ਚਾਹੇ, ਸਿੰਗਲ ਚੀਜ਼ ਨਹੀਂ ਵੀ ਚੂਜ਼ ਹੋ ਸਕਦੀ, ਫਿਰ ਵੀ ਕੋਈ ਪਿਨ ਪੁਆਇੰਟ ਕਰੋਗੇ ਕਿਸੇ 'ਚ ਇਸ ਸਫ਼ਰ 'ਚ, ਆਪਣੇ ਨਿੱਜੀ ਸਫ਼ਰ 'ਚ?
ਸਭ ਤੋਂ ਜ਼ਰੂਰੀ ਚੀਜ਼ ਤਾਂ ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਕੰਸਿਸਟੈਂਸੀ ਆ।
ਹੂੰ ਹੂੰ
ਇੱਕ ਚੀਜ਼ ਹੁੰਦੀ ਹੈ ਕਿ ਤੁਸੀਂ ਇੱਕ ਜਾਂ ਦੋ ਦਿਨ ਲਗਾਤਾਰ ਪੰਦਰਾਂ ਘੰਟੇ ਪੜ੍ਹ ਲਿਆ, ਸੋਲਾਂ ਘੰਟੇ ਪੜ੍ਹ ਲਿਆ, but over a period of time ਅੱਠ ਘੰਟੇ, ਦਸ ਘੰਟੇ ਰੋਜ਼ ਪੜ੍ਹਨਾ ਬਹੁਤ ਮੁਸ਼ਕਿਲ ਆ। ਤੇ ਜੇਕਰ ਤੁਸੀਂ ਕੰਸਿਸਟੈਂਟ ਹੈਗੇ ਹੋ, ਮੇਰੇ ਖਿਆਲ ਇਨਕਰੀਮੈਂਟਲ ਪ੍ਰੋਗਰੈਸ ਹੁੰਦੀ ਹੈ, ਬਟ ਜੇਕਰ ਇਨਕਰੀਮੈਂਟਲ ਪ੍ਰੋਗਰੈਸ ਬਹੁਤ ਲੰਬੇ ਸਮੇਂ ਤੱਕ ਹੋਏ ਤਾਂ ਉਹਦਾ ਬਹੁਤ ਇੰਪੈਕਟ ਹੁੰਦਾ।
ਹਾਂਜੀ। ਅੱਛਾ।
ਸੋ ਇੱਕ ਤਾਂ ਇਹ ਚੀਜ਼ ਸੀਗੀ। ਦੂਸਰੀ ਚੀਜ਼ ਸੀਗੀ ਸੈਲਫ ਕੌਨਫੀਡੈਂਸ। ਸੈਲਫ ਕੌਨਫੀਡੈਂਸ ਹੋਣਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਪੜ੍ਹ ਤਾਂ ਰਹੇ ਹੋ, ਬਟ ਜੇਕਰ ਤੁਹਾਡਾ ਤੁਹਾਡੇ ਅੰਦਰ ਸੈਲਫ ਕੌਨਫੀਡੈਂਸ ਨਹੀਂ ਹੈਗਾ ਤਾਂ ਪੇਪਰ 'ਚ ਜਾ ਕੇ ਕਈ ਵਾਰੀ ਮੈਂ ਦੇਖਦਾ ਕੁਝ ਕੈਂਡੀਡੇਟਸ ਬਲੈਂਕ ਹੀ ਹੋ ਜਾਂਦੇ ਆ।
ਜੀ।
ਤਿਆਰੀ ਉਹਨਾਂ ਦੀ ਪਹਿਲਾਂ ਬਹੁਤ ਵਧੀਆ ਹੁੰਦੀ ਆ, ਬਟ ਐਗਜ਼ਾਮੀਨੇਸ਼ਨ ਹਾਲ 'ਚ ਜਾ ਕੇ ਉਹ ਹਾਰ ਜਾਂਦੇ ਆ। ਸੋ ਮੈਨੂੰ ਲੱਗਦਾ ਕਿ ਸੈਲਫ ਕੌਨਫੀਡੈਂਸ ਵੀ ਕਿਤੇ ਨਾ ਕਿਤੇ ਮੇਰੇ 'ਚ ਸੀਗਾ ਤੇ ਆਹ ਦੋ ਇੰਪੋਰਟੈਂਟ ਫੈਕਟਰ ਸੀਗੇ ਜਿਨ੍ਹਾਂ ਨੇ ਮਦਦ ਕੀਤੀ ਮੇਰੀ ਕਲੀਅਰ ਕਰਨ ਦੇ ਵਿੱਚ।
ਕੋਈ ਕਿਤਾਬਾਂ ਦਾ ਰੈਫਰੈਂਸ ਦੇਣਾ ਚਾਹੋਗੇ ਕਿ ਸਟੈਂਡਰਡ ਬੁੱਕਸ ਹੀ ਨੇ?
ਸਟੈਂਡਰਡ ਬੁੱਕਸ ਹੀ ਹੈ ਜੀ। ਸਾਰਾ ਦਾ ਸਾਰਾ ਜਿਹੜਾ ਸੋਰਸਿਸ ਹੈਗੇ ਆ, ਜਿੰਨੇ ਵੀ ਸੋਰਸਿਸ ਆ, ਉਹ ਅਵੇਲੇਬਲ ਹੈਗੇ ਆ YouTube ਦੇ ਉੱਤੇ, ਬਹੁਤ ਲੋਕਾਂ ਨੇ ਦੱਸਿਆ ਹੋਇਆ, ਮੈਂ ਰਿਪੀਟ ਵੀ ਕਰ ਦਿੰਦਾ। ਪੋਲੀਟੀ ਦੇ ਲਈ ਲਕਸ਼ਮੀਕਾਂਤ ਆ, ਮਾਡਰਨ ਹਿਸਟਰੀ ਦੇ ਲਈ ਸਪੈਕਟਰਮ ਦੀ ਬੁੱਕ ਆਉਂਦੀ ਹੈ, ਜੀਓਗ੍ਰਾਫੀ ਦੇ ਲਈ ਐਨ ਸੀ ਆਰ ਟੀਜ਼ ਆ, ਸਾਇੰਸ ਐਂਡ ਟੈਕ ਦੇ ਜ਼ਿਆਦਾਤਰ ਕੁਐਸਚਨ ਕਰੰਟ ਅਫੇਅਰਸ 'ਚੋਂ ਹੀ ਆਉਂਦੇ ਆ, ਉਹਦੇ ਲਈ ਵਿਜ਼ਨ ਤਿੰਨ ਸੌ ਪੈਂਹਠ।
ਜਾਂ ਅਖਬਾਰ ਹੈ ਫਿਰ?
ਜੀ, ਅਖਬਾਰ ਬਿਲਕੁਲ, ਕਰੰਟ ਇਵੈਂਟਸ ਦੇ ਲਈ ਅਖਬਾਰ ਹੋ ਗਈ ਆਪਣੀ ਦਾ ਹਿੰਦੂ ਜਾਂ ਇੰਡੀਅਨ ਐਕਸਪ੍ਰੈਸ।
ਇਹੀ ਪੱਕਾ ਹੀ ਹੈ ਸਾਰਾ।
ਹਾਂਜੀ, ਬਿਲਕੁਲ।
ਅੱਛਾ, ਇਹ ਇਹ ਸਾਰੀਆਂ ਚੀਜ਼ਾਂ ਲੱਭ ਲਈਆਂ, ਸੋਰਸ ਲਿਮਟਿਡ ਰੱਖਣੇ ਚਾਹੀਦੇ ਹੈ ਕਿ ਥੋੜ੍ਹੀ ਜਿਹੀ ਖੁੱਲ੍ਹੀ ਰੀਡਿੰਗ ਕਰਨੀ ਚਾਹੀਦੀ ਹੈ?
ਦੇਖੋ ਜੀ, ਦੋਨੋਂ ਹੀ ਚੀਜ਼ਾਂ ਹੋਣੀਆਂ ਚਾਹੀਦੀਆਂ। ਖੁੱਲ੍ਹੀ ਰੀਡਿੰਗ ਮਦਦ ਤਾਂ ਤੁਹਾਡੀ ਕਰਦੀ ਆ, ਬਟ ਜੇਕਰ ਆਪਾਂ ਜੋ ਚੀਜ਼ ਪੜ੍ਹੀ ਆ ਉਹਨੂੰ ਆਪਾਂ ਮਲਟੀਪਲ ਟਾਈਮਸ ਰਿਵਾਈਜ਼ ਹੀ ਨਹੀਂ ਕਰ ਪਾਏ, ਤਾਂ ਉਹ ਵਾਲੀ ਚੀਜ਼ ਪੇਪਰ ਦੇ ਐਗਜ਼ਾਮੀਨੇਸ਼ਨ ਹਾਲ 'ਚ ਯਾਦ ਹੀ ਨਹੀਂ ਆਉਂਦੀ, ਕਿਉਂਕਿ ਉੱਥੇ ਸਾਨੂੰ ਬੜਾ ਲਿਮਿਟਡ ਜਿਹਾ ਸਮਾਂ ਮਿਲਦਾ।
ਹੂੰ ਹੂੰ
ਦਸ ਨੰਬਰ ਦੇ ਕੁਐਸਚਨ ਲਿਖਣ, ਆਨਸਰ ਲਿਖਣ ਦੇ ਲਈ ਆਪਣੇ ਕੋਲ ਸੱਤ ਮਿੰਟ ਆ, ਪੰਦਰਾਂ ਨੰਬਰ ਵਾਲੇ ਦੇ ਲਈ ਗਿਆਰਾਂ ਮਿੰਟ ਆ।
ਹੂੰ ਹੂੰ
ਸੋ ਜੇਕਰ ਆਪਾਂ ਉੱਥੇ ਯਾਦ ਹੀ ਨਹੀਂ ਕਰ ਪਾਏ ਤਾਂ ਉਹਦਾ ਕੋਈ ਫਾਇਦਾ ਨਹੀਂ। ਸੋ ਕਿਤੇ ਨਾ ਕਿਤੇ ਸੋਰਸਿਸ ਨੂੰ ਲਿਮਿਟ ਕਰਨਾ ਵੀ ਜ਼ਰੂਰੀ ਆ, ਤੇ ਜੇਕਰ ਤੁਸੀਂ ਐਡੀਸ਼ਨਲ ਪੜ੍ਹ ਰਹੇ ਹੋ ਤਾਂ ਇਹ ਮੇਕ ਸ਼ੋਰ ਕਰਨਾ ਜ਼ਰੂਰੀ ਹੈ ਕਿ ਤੁਸੀਂ ਉਹਨੂੰ ਮਲਟੀਪਲ ਟਾਈਮਸ ਰਿਵਾਈਜ਼ ਕੀਤਾ, ਕਿਉਂਕਿ ਉਹ ਸੱਤ ਮਿੰਟ ਜਾਂ ਗਿਆਰਾਂ ਮਿੰਟ 'ਚ ਯਾਦ ਹੀ ਨਹੀਂ ਆਣੀ ਉਹ ਵਾਲੀ ਚੀਜ਼ ਬਾਅਦ ਚੋਂ, ਜੇਕਰ ਮਲਟੀਪਲ ਟਾਈਮਸ ਆਪਾਂ ਰਿਵਾਈਜ਼ ਨਹੀਂ ਕੀਤਾ।
ਜੀ ਜੀ। ਸਿਦਕ ਜੀ, ਐਗਜ਼ਾਮੀਨਰ ਹੈ ਜਿਹੜਾ, ਉਹ ਜਦੋਂ ਤੁਹਾਡਾ ਪੇਪਰ ਚੈੱਕ ਕਰਦਾ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਜੀ।
ਤੁਸੀਂ ਛੇ ਐਗਜ਼ਾਮ ਦਿੱਤੇ ਹੈ, ਵੀ ਉਹ ਉਹ ਤੁਹਾਡੇ ਚੋਂ ਕੀ ਲੱਭਣਾ ਚਾਹੁੰਦਾ ਹੈ ਜਾਂ ਤੁਹਾਨੂੰ ਕਿਹੜੀ ਚੀਜ਼ ਦਾ ਬੈਨੀਫਿਟ ਮਿਲਦਾ ਹੈ ਜਿਹੜੀ ਪੇਪਰ ਦੇ ਵਿੱਚ ਤੁਸੀਂ ਲਿਖਦੇ ਹੋ?
ਐਗਜ਼ਾਮੀਨਰ ਇੱਕ ਤਾਂ ਪਹਿਲਾਂ ਸਭ ਤੋਂ ਪਹਿਲੀ ਚੀਜ਼ ਤਾਂ ਇਹ ਦੇਖਦਾ ਵੀ ਜੋ ਕੁਐਸਚਨ ਦੀ ਮੇਨ ਡਿਮਾਂਡ ਹੈ, ਕੀ ਕੈਂਡੀਡੇਟ ਉਹਨੂੰ ਸਮਝ ਪਾਇਆ।
ਹੂੰ ਹੂੰ ਜੀ।
ਜੇਕਰ ਆਪਾਂ ਕੁਐਸਚਨ ਦੀ ਨਬਜ ਫੜ ਲਈ ਤੇ ਐਗਜ਼ਾਮੀਨਰ ਨੂੰ ਕਿਤੇ ਨਾ ਕਿਤੇ ਕਨਵੇ ਕਰਤਾ ਕਿ ਹਾਂਜੀ, ਮੈਨੂੰ ਕੁਐਸਚਨ ਸਮਝ ਆ ਗਿਆ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਇਹ ਵਾਲੀ ਚੀਜ਼ ਇੰਪ੍ਰੈਸ ਕਰਦੀ ਐਗਜ਼ਾਮੀਨਰ ਨੂੰ।
ਉਸ ਤੋਂ ਬਾਅਦ ਜੇਕਰ ਤਾਂ ਸਾਡਾ ਆਨਸਰ ਸਟਰਕਚਰਡ ਤਰੀਕੇ ਨਾਲ ਲਿਖਿਆ, ਜਿੱਦਾਂ ਆਪਾਂ ਨਿਊਜ਼ਪੇਪਰ ਦੇ ਵਿੱਚ ਐਡੀਟੋਰੀਅਲ ਪੜ੍ਹਦੇ ਹਾਂ, ਅਖਬਾਰਾਂ ਦੇ ਵਿੱਚ ਸਮਝ ਆਉਂਦਾ ਕਿ ਇੱਥੋਂ ਦੀ ਇੰਟਰੋਡਕਸ਼ਨ ਸ਼ੁਰੂ ਹੋਈ,
ਜੀ, ਇੱਥੇ ਉਹਨੂੰ ਸਮਾਪਤ ਕੀਤਾ ਗਿਆ ਹੈ।
ਜੀ, ਇੱਥੇ ਉਹਨੂੰ ਸਮਾਪਤ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਜੇਕਰ ਸਟਰਕਚਰ ਤੇ ਫਲੋ ਹੈਗਾ ਤੁਹਾਡੇ ਆਨਸਰ 'ਚ, ਉਹ ਵੀ ਐਗਜ਼ਾਮੀਨਰ ਨੂੰ ਦੇਖ ਕੇ ਚੰਗਾ ਲੱਗਦਾ। ਤੇ ਜੇਕਰ ਤਾਂ ਆਪਾਂ ਆਪਣੇ ਆਨਸਰ ਨੂੰ ਹੋਲਿਸਟਿਕ ਬਣਾਤਾ, ਉਹਦੇ ਬਹੁਤ ਸਾਰੇ ਡਾਇਮੈਂਸ਼ਨਸ ਕ੍ਰੀਏਟ ਕਰਤੇ, ਇੱਕ ਆਪਾਂ ਕਹਿੰਦੇ ਹਾਂ PESTEL approach, political, economic, social, technological, environmental, legal.
ਹਾਂਜੀ।
ਜੇਕਰ ਮਲਟੀ ਡਾਇਮੈਂਸ਼ਨਲ ਬਣਾਤਾ ਆਪਾਂ ਆਪਣੇ ਆਨਸਰ ਨੂੰ, ਤਾਂ ਕਿਤੇ ਨਾ ਕਿਤੇ ਐਗਜ਼ਾਮੀਨਰ ਨੂੰ ਉਹ ਵਾਲੀ ਚੀਜ਼ ਵੀ ਚੰਗੀ ਲੱਗਦੀ ਆ। ਤੇ ਜੇਕਰ ਸਾਰਾ ਦਾ ਸਾਰਾ ਕੰਟੈਂਟ ਜਾਂ ਡੇਟਾ ਤੁਸੀਂ ਇਸ ਤਰੀਕੇ ਨਾਲ ਆਪਣੇ ਆਨਸਰ 'ਚ ਲਿਖ ਦਿੰਦੇ ਹੋ ਕਿ ਐਗਜ਼ਾਮੀਨਰ ਦੇ ਲਈ ਪੜ੍ਹਨਾ ਆਪਾਂ ਸੌਖਾ ਕਰਤਾ, ਚਾਹੇ ਉਹ ਡਾਇਗਰਾਮ ਦੇ ਥਰੂ ਕੀਤਾ ਜਾਂ ਫਲੋ ਚਾਰਟ ਦੇ ਥਰੂ ਕੀਤਾ, ਉਹ ਵਾਲੀ ਚੀਜ਼ ਵੀ ਮੈਨੂੰ ਲੱਗਦਾ ਕਿ ਐਗਜ਼ਾਮੀਨਰ ਨੂੰ ਪ੍ਰਭਾਵਿਤ ਕਰਦੀ ਹੈ।
ਤੁਸੀਂ ਛੇ ਵਾਰੀਆਂ 'ਚ ਮਹਿਸੂਸ ਕੀ ਕੀਤਾ, ਯੂਪੀਐਸਸੀ ਆਪਦੇ ਆਪ 'ਚ ਕੀ ਤਬਦੀਲੀ ਕਰਦੀ ਰਹਿੰਦੀ ਹੈ?
ਦੇਖੋ ਜੀ, ਆਫ ਲੇਟ ਜੇਕਰ ਆਪਾਂ ਗੱਲ ਕਰੀਏ ਪਿਛਲੇ ਤਿੰਨ ਜਾਂ ਚਾਰ ਸਾਲਾਂ ਤੋਂ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਮੈਨੂੰ ਲੱਗਦਾ ਕਿ ਪੇਪਰ ਜ਼ਿਆਦਾ ਐਨਾਲਿਟੀਕਲ ਤੇ ਕਨਸੈਪਚੁਅਲ ਹੋ ਰਿਹਾ, ਰੱਟੇ ਦੇ ਉੱਤੇ ਹੁਣ ਫੋਕਸ ਘੱਟ ਹੈਗਾ। ਤੇ ਦੂਸਰੀ ਚੀਜ਼ ਇਹਦਾ ਫਾਇਦਾ ਇਹ ਹੈਗਾ ਕਿ ਜੇਕਰ ਆਪਾਂ ਕੁਐਸਚਨਸ ਨੂੰ ਐਨਾਲਿਟੀਕਲ ਬਣਾਉਂਦੇ ਹਾਂ ਤਾਂ ਜਿਹੜੀ ਕੋਚਿੰਗ ਦੀ ਇੰਪੋਰਟੈਂਸ ਆ ਉਹ ਘੱਟ ਜਾਂਦੀ ਆ।
ਜੀ।
ਜਿਹੜੀ ਚੀਜ਼ ਮੈਟਰ ਕਰਦੀ ਆ ਉਹ ਹੈਗੀ ਆ ਕਿ ਕੈਂਡੀਡੇਟ ਨੇ ਆਪ ਕਿੰਨਾ ਕੁ ਚੀਜ਼ਾਂ ਨੂੰ ਸਮਝਿਆ, ਕਿੰਨਾ ਕੁ ਅਨੁਭਵ ਕੀਤਾ, ਕਿੰਨਾ ਕੁ ਫੀਲ ਕੀਤਾ ਚੀਜ਼ਾਂ ਨੂੰ। ਜੇਕਰ ਆਪਾਂ ਐਥਿਕਸ ਦੇ ਪੇਪਰ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਚੰਗੀ ਡਿਵੈਲਪਮੈਂਟ ਆ ਜਿਹੜੀ ਪੇਪਰ ਦੇ ਵਿੱਚ ਆ ਰਹੀ।
ਜੀ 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 ਕੋਈ ਕੋਈ ਮੈਸੇਜ ਦੇਣਾ ਚਾਹੋਗੇ ਯੂਥ ਲਈ?
ਮੇਰਾ ਮੈਸੇਜ ਇਹੀ ਰਹੇਗਾ ਕਿ ਡ੍ਰੀਮ ਬਿਗ, ਸੁਪਨੇ ਵੱਡੇ ਲਓ ਤੇ ਹਾਰਡ ਵਰਕ ਕਰੋ। ਉਹਨਾਂ ਨੂੰ ਅਚੀਵ ਕਰਨ ਲਈ ਬਹੁਤ ਹਾਰਡ ਵਰਕ ਦੀ ਜ਼ਰੂਰਤ ਹੁੰਦੀ ਆ ਤੇ ਕਈ ਵਾਰੀ ਹੋ ਸਕਦਾ ਹੈ ਕਿ ਸਕਸੈਸ ਨਾਲ ਦੀ ਨਾਲ ਨਾ ਮਿਲੇ। ਮੇਰੀ ਕੇਸ ਦੇ ਵਿੱਚ ਕਾਫੀ ਲੇਟ ਮਿਲੀ ਸਕਸੈਸ, ਬਟ ਡਟੇ ਰਹਿਣਾ।
ਜਿੱਦਾਂ ਹੀ ਇਸ ਵਾਰ ਰਿਜ਼ਲਟ ਆਇਆ, ਕਿੱਥੇ ਸੀ ਤੁਸੀਂ ਤੇ ਅਹਿਸਾਸ ਕਿਵੇਂ ਦੇ ਸੀ?
ਮੈਂ ਜੀ ਘਰ ਹੀ ਸੀਗਾ, ਆਪਣੇ ਆਪਣੇ ਰੂਮ 'ਚ ਸੀਗਾ ਮੈਂ, ਤੇ ਉਸ ਤੋਂ ਪਹਿਲਾਂ ਮੈਂ ਆਪਣੇ ਫਾਦਰ ਸਾਹਿਬ ਦੇ ਨਾਲ ਸੀਗਾ।
ਹੂੰ।
ਤੇ ਜਿੱਦਾਂ ਹੀ ਪਤਾ ਲੱਗਾ ਕਿ ਰਿਜ਼ਲਟ ਆਉਣ ਵਾਲਾ, ਲਗਭਗ ਡੇਢ ਕੁ ਘੰਟਾ ਪਹਿਲਾਂ ਪਤਾ ਲੱਗ ਗਿਆ ਸੀਗਾ ਤੇ ਆਪਾਂ ਘਰ ਆ ਗਏ। ਜਿਹੜੇ ਉਹ ਵਾਲੇ ਡੇਢ ਘੰਟੇ ਸੀ ਉਹ ਤਾਂ ਬਹੁਤ ਔਖੇ ਨਿਕਲੇ ਜਿੰਨੀ ਦੇਰ ਰਿਜ਼ਲਟ ਆਇਆ ਨਹੀਂ। ਤੇ ਜਦੋਂ ਇੱਕ ਵਾਰੀ ਰਿਜ਼ਲਟ ਆ ਗਿਆ, ਉਸ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਸੀਗੀ, ਸਾਰਿਆਂ ਨੂੰ ਬਹੁਤ ਚੰਗਾ ਲੱਗਾ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਿਆ, ਸ਼ੁਕਰਾਨਾ ਕੀਤਾ।
ਉਮੀਦ ਸੀ ਵੀ ਰੈਂਕ ਇੰਨਾ ਆ ਜਾਊਗਾ?
ਦੇਖੋ ਜੀ, ਉਮੀਦ ਇਸ ਚੀਜ਼ ਦੀ ਸੀਗੀ ਕਿ ਲਿਸਟ ਦੇ ਵਿੱਚ ਨਾਮ ਹੋਣਾ ਚਾਹੀਦਾ, ਕਿਉਂਕਿ ਪਿਛਲੀ ਵਾਰੀ ਬਹੁਤ ਨੈਰੋਲੀ ਮਿਸ ਕੀਤਾ ਸੀਗਾ। ਬਾਕੀ ਰੈਂਕ ਦੱਸਣਾ ਜਾਂ ਰੈਂਕ ਪਹਿਲਾਂ ਪ੍ਰਿਡਿਕਟ ਕਰਨਾ ਤਾਂ ਬਹੁਤ ਮੁਸ਼ਕਿਲ ਹੁੰਦਾ, ਤੇ ਬਸ ਕਿਰਪਾ ਸੀਗੀ ਰੱਬ ਦੀ ਕਿ ਰੈਂਕ ਠੀਕ ਆ ਗਿਆ।
ਬਹੁਤ ਚੰਗਾ ਲੱਗਿਆ ਤੁਹਾਨੂੰ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਤੁਹਾਡੇ ਵਰਗੇ ਨੌਜਵਾਨਾਂ ਦੀ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਲੋੜ ਹੈ, ਇਸ ਤਰ੍ਹਾਂ ਦੇ ਸਿਦਕ ਦੀ ਲੋੜ ਹੈ ਤੇ ਸਿਦਕ ਸਿੰਘ ਦੀ ਲੋੜ ਹੈ। ਬਹੁਤ ਚੰਗਾ ਲੱਗਿਆ, ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਧੰਨਵਾਦ ਜੀ।